ਓਲੰਪੀਅਨ ਖਿਡਾਰੀ ਜੋ ਸੈਂਟਰ ਫਾਰਵਰਡ ਖੇਡਦਾ ਹੈ Gurjant Singh, ਅੱਜ ਮੈਚ ਜਿੱਤ ਕੇ ਸੈਮੀਫਾਈਨਲ ਦੇ ਵਿੱਚ ਇੰਡੀਆ ਦੀ ਟੀਮ ਦੇ ਵਿੱਚ ਖੇਡ ਰਿਹਾ ਹੈ। ਮਾਂ ਹੀ ਇੱਕ ਐਸੀ ਚੀਜ਼ ਹੈ ਜਿਹੜੀ ਬੱਚੇ ਨੂੰ ਆਪਣੀ ਕੁੱਖ 'ਚ ਪਹਿਲਾਂ ਪਾਲਦੀ ਹੈ, ਫਿਰ ਉਸ ਨੂੰ ਦੁਨੀਆ ਦੇ ਉੱਤੇ ਆਣ ਕੇ ਪਾਲਦੀ ਹੈ। ਅੱਜ ਉਸ ਦੇ ਅੱਥਰੂ ਵੀ ਨਿਕਲ ਰਹੇ ਨੇ, ਸ਼ਾਇਦ ਖੁਸ਼ੀ ਦੇ ਅੱਥਰੂ ਨੇ।
ਟੀਮ ਅੱਜ Semi Final 'ਚ ਪਹੁੰਚ ਗਈ ਹੈ ਜੀ। ਚਲੋ ਮੈਡਲ ਤੇ ਸਾਨੂੰ ਪਰਸੋਂ ਹੀ ਮਿਲ ਗਿਆ ਸੀ ਜਦੋਂ ਅਸੀਂ 52 ਸਾਲ ਬਾਅਦ ਆਸਟ੍ਰੇਲੀਆ ਨੂੰ ਹਰਾਇਆ ਓਲੰਪਿਕ ਦੇ ਵਿੱਚ। ਤੇ ਮੈਂ ਤਾਂ ਉਹੀ ਪਰਮਾਤਮਾ ਅਗਾੜੀ ਉਸ ਟਾਈਮ ਹੀ ਅਰਦਾਸ ਕੀਤੀ ਵੀ ਮਹਾਰਾਜ ਜੋ ਸਾਡੇ ਨਾਲ ਜੋ ਸਹੀ ਹੋਇਆ ਜੇ ਗਲਤ ਹੋਇਆ ਹੋਗਾ, ਪਰ ਹੁਣ ਆਪ ਤੁਸੀਂ ਆਪ ਗਰਾਊਂਡ ਦੇ ਵਿੱਚ ਆ ਕੇ ਪਰਮਾਤਮਾ ਨੇ ਆਪ ਇਹਦਾ ਸਹਾਈ ਹੋ ਕੇ ਇਹਨਾਂ ਨੂੰ ਮੈਚ ਜਿਤਾਇਆ। ਅਸੀਂ ਪਰਮਾਤਮਾ ਅਗਾੜੀ ਅਰਦਾਸ ਕਰਦੇ ਹਾਂ ਕਿ ਉਹ Semi Final ਜਿੱਤਣ ਤੇ ਫਾਈਨਲ 'ਚ ਜਾਣ।
ਕਹਿੰਦੇ ਪਾਲਣੇ ਵਿੱਚ ਹੀ ਪੂਤ ਦੇ ਪਾਂਵ ਪਛਾਣੇ ਜਾਂਦੇ ਹਨ। ਅੱਜ ਉਹੀ ਉਦਾਹਰਨ ਸਿੱਧ ਹੋ ਰਹੀ ਹੈ ਜੰਡਿਆਲਾ ਦੇ ਪਿੰਡ ਖਲਿਆਰਾ ਦੇ ਵਿੱਚ, ਜਿੱਥੋਂ ਦਾ ਓਲੰਪੀਅਨ ਖਿਡਾਰੀ ਜੋ ਸੈਂਟਰ ਫਾਰਵਰਡ ਖੇਡਦਾ ਹੈ Gurjant Singh, ਅੱਜ ਮੈਚ ਜਿੱਤ ਕੇ ਸੈਮੀਫਾਈਨਲ ਦੇ ਵਿੱਚ ਇੰਡੀਆ ਦੀ ਟੀਮ ਦੇ ਵਿੱਚ ਖੇਡ ਰਿਹਾ। ਸੈਮੀਫਾਈਨਲ ਦੇ ਵਿੱਚ ਖੇਡੇਗਾ ਅਗਲਾ ਮੈਚ। ਜੋ ਖੁਸ਼ੀ ਦਾ ਮਾਹੌਲ ਉਹਨਾਂ ਦੇ ਪਿੰਡ ਦੇ ਵਿੱਚ, ਇਸ ਵਕਤ ਆਪਾਂ ਉਹਨਾਂ ਦੇ ਪਿੰਡ ਦੇ ਵਿੱਚ, ਉਹਨਾਂ ਦੇ ਘਰ ਦੇ ਵਿੱਚ ਖੜ੍ਹੇ ਹਾਂ। ਖੁਸ਼ੀ ਦਾ ਮਾਹੌਲ ਹੈ। ਦੇਖ ਸਕਦੇ ਹੋ ਤੁਸੀਂ ਕਿ ਉਹਨਾਂ ਨੂੰ ਵਧਾਈਆਂ ਦੇਣ ਵਾਸਤੇ, ਉਹਨਾਂ ਦੇ ਘਰ ਦੇ ਵਿੱਚ ਵਧਾਈਆਂ ਦੇਣ ਵਾਸਤੇ ਕਈ ਲੋਕ ਪਿੰਡ ਦੇ ਪਹੁੰਚ ਚੁੱਕੇ ਹਨ। ਉਹਨਾਂ ਦੇ ਮਾਂ-ਬਾਪ, ਦਾਦੀ, ਉਹਨਾਂ ਦੇ ਭੈਣਾਂ, ਉਹਨਾਂ ਦੇ ਚਾਚੇ ਸਾਰੇ ਇਸ ਵਕਤ ਉੱਥੇ ਪਹੁੰਚੇ ਹਨ। ਕਿਉਂ ਖੁਸ਼ੀ ਹੁੰਦੀ ਹੈ ਜਦੋਂ ਇੱਕ ਲਾਡਲਾ, ਜਦੋਂ ਇੱਕ ਤਰੱਕੀ ਕਰਕੇ ਦੁਨੀਆ ਦੇ ਵਿੱਚ ਆਪਣਾ, ਆਪਣੇ ਪਰਿਵਾਰ ਦਾ, ਆਪਣੇ ਮਾਂ-ਬਾਪ ਦਾ, ਖਾਸ ਕਰ ਮਾਂ-ਬਾਪ ਨੂੰ ਖੁਸ਼ੀ ਹੁੰਦੀ ਹੈ ਜਦੋਂ ਉਹ ਸੁੱਖਾਂ ਮੰਗ ਮੰਗ ਪੁੱਤ ਮੰਗਦੇ ਨੇ, ਤੇ ਉਹੀ ਪੁੱਤ ਜਦੋਂ ਉਹਨਾਂ ਦੀ ਜਿਹੜੀ ਕਹਿ ਸਕਦੇ ਹਾਂ ਜੋ ਚੀਜ਼ ਚਾਹੁੰਦੇ ਨੇ ਉਹ 'ਤੇ ਖਰਾ ਉਤਰਦਾ, ਤੇ ਉਸ ਮਾਂ-ਬਾਪ ਨੂੰ ਖੁਸ਼ੀ ਹੁੰਦੀ ਹੈ। ਅੱਜ ਉਸ ਦੇ Gurjant Singh ਦੇ ਮਾਂ-ਬਾਪ ਨਾਲ ਹੀ ਗੱਲ ਕਰਦੇ ਹਾਂ ਕਿ ਕੀ ਮਹਿਸੂਸ ਕਰ ਰਹੇ ਨੇ, ਕਿੰਨੀ ਕੁ ਖੁਸ਼ੀ ਇਸ ਵੇਲੇ ਉਹਨਾਂ ਦੇ ਮਨ 'ਚ ਹੈਗੀ ਹੈ, ਕਿੰਨੀ ਕੁ ਕਹਿੰਦੇ ਨੇ 56 ਇੰਚ ਦਾ ਸੀਨਾ ਉਹਨਾਂ ਦਾ ਹੋਇਆ ਕਿ ਨਹੀਂ ਹੋਇਆ। ਜੀ, ਸਭ ਤੋਂ ਪਹਿਲਾਂ ਤੇ PTC news ਵੱਲੋਂ ਤੁਹਾਨੂੰ ਵਧਾਈ ਹੈ ਜੀ ਬਹੁਤ ਬਹੁਤ। ਤੇ ਇੰਡੀਆ ਦੀ ਟੀਮ, ਤੁਹਾਡਾ ਗੁਰਜੰਟ ਜਿਹੜਾ ਖੇਡ ਰਿਹਾ ਇੰਡੀਆ ਦੀ ਟੀਮ ਦੇ ਵਿੱਚ, ਉਹ ਸੈਮੀਫਾਈਨਲ 'ਚ ਪਹੁੰਚਿਆ। ਸਭ ਤੋਂ ਪਹਿਲਾਂ PTC news ਵੱਲੋਂ ਆਪਣੀ ਵਧਾਈ ਲਓ ਤੇ ਆਪਣੇ ਬਾਰੇ ਦੱਸੋ ਕਿ ਅੱਜ ਗੁਰਜੰਟ ਜਿਹੜਾ ਸੈਮੀਫਾਈਨਲ 'ਚ ਖੇਡਣ ਜਾ ਰਿਹਾ, ਕੀ ਮਹਿਸੂਸ ਕਰਦੇ ਹੋ? ਇਹ ਤੁਹਾਡਾ ਸੀਨਾ ਕਿੱਡਾ ਕੁ ਇੰਚ ਚੌੜਾ ਹੋਇਆ?
ਬੜੀ ਖੁਸ਼ੀ ਹੋਈ। ਸਭ ਤੋਂ ਪਹਿਲਾਂ ਤੇ PTC news ਦਾ ਧੰਨਵਾਦ, ਚਲੋ ਤੁਸੀਂ ਸਾਡੇ ਘਰ ਆਏ ਜੀ, ਚਲੋ ਬਹੁਤ ਬਹੁਤ ਧੰਨਵਾਦ ਤੁਹਾਡਾ ਸਮਾਂ ਕੱਢਿਆ ਤੁਸੀਂ। ਤੇ ਵੇਖੋ ਜੀ, ਬੜੀ ਖੁਸ਼ੀ ਵਾਲੀ ਗੱਲ ਹੈ ਵੀ ਸਾਡੀ ਟੀਮ ਅੱਜ Semi Final 'ਚ ਪਹੁੰਚ ਗਈ ਹੈਗੀ। ਚਲੋ ਮੈਡਲ ਤੇ ਸਾਨੂੰ ਪਰਸੋਂ ਹੀ ਮਿਲ ਗਿਆ ਸੀ ਜਦੋਂ ਅਸੀਂ 52 ਸਾਲ ਬਾਅਦ ਆਸਟ੍ਰੇਲੀਆ ਨੂੰ ਹਰਾਇਆ ਓਲੰਪਿਕ ਦੇ ਵਿੱਚ। ਬੜੀ ਖੁਸ਼ੀ ਉਦੋਂ ਮਹਿਸੂਸ ਕੀਤੀ। ਉਸ ਤੋਂ ਪਹਿਲਾਂ ਵੀ ਜਿੰਨੇ ਮੈਚ ਹੋਏ ਹੈਗੇ, ਚਲੋ ਸਾਰੇ ਪਲੇਅਰ ਬਹੁਤ ਵਧੀਆ ਖੇਡੇ ਹੈਗੇ। ਭਾਰਤੀ ਹਾਕੀ ਟੀਮ ਜਿਹੜੀ ਹੈ ਕਿ ਬਿਲਕੁਲ ਬੜੀ ਉੱਚੀਆਂ ਉਪਲਬਧੀਆਂ 'ਤੇ ਜਾ ਰਹੀ ਹੈਗੀ। ਚਲੋ ਅੱਜ ਗ੍ਰੇਟ ਬ੍ਰਿਟਨ ਦੇ ਨਾਲ ਫੇਰ ਇਹਨਾਂ ਦਾ ਅੱਜ ਮੈਚ ਹੋਇਆ ਵਾ, ਬੜੀ ਖੁਸ਼ੀ। ਅਸੀਂ ਤੇ ਸਵੇਰ ਦੀਆਂ ਹੀ ਅਰਦਾਸਾਂ ਹੀ ਕਰਨੇ ਵੀ ਪਰਮਾਤਮਾ ਇਹਨਾਂ ਨੂੰ Semi Final 'ਚ ਪਹੁੰਚਾ। ਚਲੋ
ਰੰਗ ਉੱਡਿਆ ਜੀ ਜਦੋਂ ਅੱਜ, ਵੈਸੇ ਰੰਗ ਤੇ ਉੱਡ ਗਿਆ ਸੀ, ਜਿੰਨਾ ਕੁ ਮੈਚ ਫਸਵਾਂ ਆਪਾਂ ਵੇਖਣ 'ਚ ਆ ਰਿਹਾ ਸੀ, ਸਾਰੇ ਹਿੰਦੁਸਤਾਨ ਦੇ ਰੰਗ ਉੱਡਿਆ, ਫਿਰ ਤੁਹਾਡਾ ਕਿਸ ਤਰ੍ਹਾਂ ਬਣ ਰਿਹਾ ਸੀ ਜਦੋਂ ਤੁਸੀਂ ਟੀਵੀ ਵੇਖ ਰਹੇ?
ਵੇਖੋ, ਸਾਡੇ ਹੌਸਲੇ ਬੁਲੰਦ ਸੀਗੇ ਜਦੋਂ ਸਾਡੇ ਇੱਕ ਪਲੇਅਰ ਨੂੰ ਕਾਰਡ ਮਿਲਿਆ ਸੀਗਾ ਪੂਰੇ ਮੈਚ ਵਾਸਤੇ, ਉਹਨੂੰ ਬਾਹਰ ਨਿਕਲਿਆ, ਤੇ ਮੈਂ ਤਾਂ ਉਹੀ ਪਰਮਾਤਮਾ ਅਗਾੜੀ ਉਸ ਟਾਈਮ ਹੀ ਅਰਦਾਸ ਕੀਤੀ ਸੀ, ਮਹਾਰਾਜ ਜੋ ਸਾਡੇ ਨਾਲ ਜੋ ਸਹੀ ਹੋਇਆ ਜੇ ਗਲਤ ਹੋਇਆ ਹੋਗਾ, ਪਰ ਹੁਣ ਆਪ ਤੁਸੀਂ ਆਪ ਗਰਾਊਂਡ ਦੇ ਵਿੱਚ ਆ ਕੇ ਪਰਮਾਤਮਾ ਨੇ ਆਪ ਇਹਦਾ ਸਹਾਈ ਹੋ ਕੇ ਇਹਨਾਂ ਨੂੰ ਮੈਚ ਜਿਤਾਇਆ।
ਕਿੰਨੀ ਕੁ ਸ਼ੁਭ ਕਾਮਨਾਵਾਂ ਤੁਹਾਡੀਆਂ ਮਨੋਂ ਸਿਰਫ ਗੁਰਜੰਟ ਵਾਸਤੇ ਨਹੀਂ, ਸਾਡੀ ਟੀਮ ਵਾਸਤੇ ਕਿੰਨੀਆਂ ਕੁ ਨਿਕਲੀਆਂ?
ਵੇਖੋ ਜੀ, ਸਾਡੀ ਤਾਂ ਸੋਚ ਸ਼ੁਰੂ ਤੋਂ ਹੀ ਇਹੋ ਬਣੀ ਵੀ ਅਸੀਂ ਸਰਬੱਤ ਦਾ ਭਲਾ ਮੰਗਦੇ ਹਾਂ। ਅਸੀਂ ਪੂਰੀ ਟੀਮ ਦੀਆਂ ਉਸੇ ਦਿਨ ਤੋਂ ਹੀ ਅਰਦਾਸਾਂ ਕਰਦੇ ਹਾਂ। ਸਭ ਤੋਂ ਪਹਿਲਾਂ ਇਹਨਾਂ ਦੀ ਪਰਮਾਤਮਾ ਅਗਾੜੀ ਇਹਨਾਂ ਨੂੰ ਇਹੀ ਅਰਦਾਸ ਕਰਦੀ ਵੀ ਪਰਮਾਤਮਾ ਨੇ ਗਰਾਊਂਡ ਦੇ ਵਿੱਚ ਖੇਡਣਾ, ਇਹਨਾਂ ਨੂੰ ਤੰਦਰੁਸਤੀ ਬਖਸ਼ੀ, ਇਹਨਾਂ ਨੂੰ ਸੱਟਾਂ ਚੋਟਾਂ ਤੋਂ ਬਚਾਈ ਤੇ ਆਪ ਸਹਾਈ ਹੋ ਕੇ ਇਹਨਾਂ ਦਾ ਨਾਲ ਜਿਹੜਾ ਮੈਚ ਹੈ ਕਿ ਨਹੀਂ ਉਹ ਫਤਿਹ ਕਰੇ।
ਫੋਨ ਆਉਂਦਾ, ਕੀ ਗੱਲ ਹੁੰਦੀ?
ਫੋਨ ਆਉਂਦਾ ਜੀ, ਅਸੀਂ ਬਸ ਇਹੀ ਅਸੀਂ ਇਹਨਾਂ ਨੂੰ ਹੌਸਲੇ ਬੁਲੰਦ ਵੀ ਹੌਸਲੇ ਬੁਲੰਦ ਰੱਖੋ, ਪਰਮਾਤਮਾ ਤੁਹਾਡੇ ਨਾਲ ਹੈਗਾ। ਚਲੋ ਉਹ ਵੀ ਕਹਿੰਦੇ ਵੀ ਚਲੋ ਟੀਮ ਸੈੱਟ ਹੈਗੀ ਤੇ ਸਾਰੇ ਪਲੇਅਰ ਇੱਕ ਤੋਂ ਇੱਕ ਹੀ ਹੈਗੇ, ਤੇ ਜਦੋਂ ਵੀ ਗੋਲ ਹੁੰਦਾ ਵਾ ਸਾਰੇ ਪਲੇਅਰਾਂ ਦਾ ਹੀ ਉਹਦੇ ਵਿੱਚ ਯੋਗਦਾਨ ਹੁੰਦਾ ਵਾ ਵੀ ਚਲੋ ਕਿਸੇ ਨੇ ਬੋਲ ਇੱਧਰੋਂ ਖੜੀ, ਕਿਸੇ ਨੇ ਉੱਧਰੋਂ ਖੜੀ, ਕਿਸੇ ਨੇ ਆਪਣੇ ਪੋਲਟਰੀ ਕਾਰਨਰ ਬਣਾਇਆ, ਕਿਸੇ ਨੇ ਸਟੋਕ ਲਾਈ, ਪਰ ਉਹਦੇ ਵਿੱਚ ਪੂਰੀ ਟੀਮ ਦਾ ਹੀ ਸਹਿਯੋਗ ਹੁੰਦਾ ਵਾ, ਮਤਲਬ ਵੀ ਪੂਰੇ ਪਰਿਵਾਰ ਦੇ ਨਾਲ ਹੀ ਬੰਦਾ ਅੱਗੇ ਵੱਧਦਾ ਵਾ।
ਜਦੋਂ ਫੋਨ ਆਇਆ ਸੀਗਾ 52 ਸਾਲ ਬਾਅਦ ਹਰਾ ਕੇ, ਤੇ ਤੁਸੀਂ ਕਿਸ ਤਰ੍ਹਾਂ ਉਹਨੂੰ ਵਧਾਈ ਦਿੱਤੀ ਤੇ ਉਹਨੇ ਅੱਗੋਂ ਤੁਹਾਡੇ ਨਾਲ ਕੀ ਗੱਲ?
52 ਸਾਲ ਬਾਅਦ ਅਸੀਂ ਆਸਟ੍ਰੇਲੀਆ ਨੂੰ ਹਰਾਇਆ ਵਾ, ਆਸਟ੍ਰੇਲੀਆ ਨੂੰ ਹਰਾਇਆ ਵਾ। ਤੇ ਚਲੋ ਇਹ ਵੀ ਜਿਹੜੀ ਗ੍ਰੇਟ ਬ੍ਰਿਟਨ ਨੂੰ ਹਰਾਇਆ ਸੀ, ਇਹ ਵੀ ਚਲੋ ਟੀਮ ਹੁਣ ਸਾਰੇ ਮੈਚ ਇਹ ਜਿੱਤੀ ਹੈਗੀ, ਸਾਰੇ ਮੈਚ ਜਿੱਤ ਕੇ ਇਹ ਕੁਆਟਰ ਫਾਈਨਲ ਤੱਕ ਗਈ ਹੈਗੀ ਟੀਮ, ਤਾਂ ਉਹ ਵੀ ਚੰਗੀ ਹੈਗੀ। ਹੁਣ ਸਾਰੇ ਜਿੰਨੇ ਵੀ ਉੱਥੇ ਜਾਂਦੇ ਆ ਉਹ ਸਾਰੇ ਜਿੱਤਣ ਵਾਸਤੇ ਹੀ ਜਾਂਦੇ, ਹਾਰਨ ਵਾਸਤੇ ਕੋਈ ਨਹੀਂ ਜਾਂਦਾ। ਚਲੋ ਪਹਿਲਾਂ 12 ਟੀਮਾਂ ਸੀਗੀਆਂ, 12 ਚੋਂ 4 ਨਿਕਲ ਗਈਆਂ, ਅੱਜ ਹੁਣ ਫੇਰ ਚਲੋ ਇਹ ਕੁਆਟਰ ਫਾਈਨਲ ਜਿੱਤੇ ਹੈਗੇ, ਹੁਣ 4 ਫੇਰ ਨਿਕਲ ਗਈਆਂ, ਹੁਣ 4 ਰਹਿ ਗਈਆਂ। ਹੁਣ ਅੱਗੇ ਇਹਨਾਂ ਦਾ ਹੁਣ Semi Final ਆ। ਚਲੋ ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਉਹ Semi Final ਜਿੱਤਣ ਤੇ ਫਾਈਨਲ 'ਚ ਜਾਣ।
ਸੋਨਾ ਚਾਹੁੰਦੇ ਜੀ?
ਵੇਖੋ ਜੀ, ਅਸੀਂ ਤਾਂ ਪਿਛਲੇ ਸਾਲ ਦੀਆਂ ਜਦੋਂ ਬਰੋਂਜ ਮੈਡਲ ਲੈ ਗਿਆ ਸੀ ਉਦੋਂ ਤੋਂ ਅਸੀਂ ਤਾਂ ਅਰਦਾਸਾਂ ਕਰਦੇ ਹਾਂ ਵੀ ਅਗਲੇ ਸਾਲ ਮੈਡਲ ਦਾ ਰੰਗ ਚੇਂਜ ਹੋਵੇ, ਹੋਊਗਾ, ਪਰਮਾਤਮਾ ਕਰੂਗਾ।
ਹੁਣ ਗਾਂਹ ਕਿਸ ਤਰ੍ਹਾਂ ਦੀ ਇਹਦੇ ਤੋਂ ਉਮੀਦ ਰੱਖੀ ਤੁਸੀਂ?
ਉਮੀਦ ਇਹੋ ਹੀ ਆ ਵੀ ਟੀਮ ਸਾਡੀ ਸੈੱਟ ਹੈਗੀ, ਮੈਡਲ ਲਿਆਉਣਗੇ ਪੱਕਾ।
ਸਰਕਾਰ ਦਾ ਕੋਈ ਨੁਮਾਇੰਦਾ ਪਹੁੰਚਿਆ?
ਨਹੀਂ, ਚਲੋ ਸਰਕਾਰ ਦੇ ਨੁਮਾਇੰਦੇ ਨੇ ਵਧਾਈ ਜ਼ਰੂਰ ਦਿੱਤੀ ਹੈ, ਪਰ ਇੱਥੇ ਸਾਡੇ ਕੋਲ ਨਹੀਂ ਕੋਈ ਆਇਆ ਜੇ। ਚਲੋ ਅਜੇ ਆਉਣਗੇ, ਹੁਣ ਅੱਜ ਸਾਡੀ ਟੀਮ ਟਿਕਾਣੇ ਪਹੁੰਚ ਗਈ ਹੈਗੀ, ਹੁਣ ਸਾਰੇ ਚਾਰ ਚੁਫੇਰੇ ਵਧਾਈਆਂ ਆਉਣਗੀਆਂ। ਪਹਿਲੇ ਚਲੋ ਹਰ ਇੱਕ ਨੁਮਾਇੰਦਿਆਂ ਨੇ ਸਾਨੂੰ ਵਧਾਈ ਦਿੱਤੀ ਸੀਗੀ। ਐਤਕੀ ਵੀ ਬਸ ਆਉਣਗੇ, ਸਾਰੇ ਆਉਣਗੇ।
ਬਿਲਕੁਲ ਜੀ, ਵਧਾਈਆਂ ਮਾਂ-ਬਾਪ ਨੂੰ ਮਿਲਦੀਆਂ, ਖੁਸ਼ੀ ਹੁੰਦੀ ਹੈ ਜਦੋਂ ਉਹਨਾਂ ਦਾ ਪੁੱਤਰ ਕੋਈ ਕਾਮਯਾਬੀ ਹਾਸਲ ਕਰਕੇ ਉਹਨਾਂ ਦੀ ਝੋਲੀ 'ਚ ਪਾਉਂਦਾ। ਮਾਂ ਬੈਠੀ ਹੈ, ਸਭ ਤੋਂ ਜ਼ਿਆਦਾ ਰੋਲ ਉਸਦੀ ਮਾਂ ਦਾ ਹੁੰਦਾ, ਜਿਹੜੇ ਕੁੱਖੋਂ ਜੰਮਦੀ ਹੈ, ਜੰਮਣ ਤੋਂ ਬਾਅਦ ਉਹਨੂੰ ਪਾਲਦੀ ਹੈ, ਉਹਨੂੰ ਸਿਖਾਉਂਦੀ ਹੈ। ਪਿਓ ਤੇ ਜ਼ਰੂਰ ਉਂਗਲੀ ਫੜ ਕੇ ਉਹਨੂੰ ਚੱਲਣਾ ਸਿਖਾਉਂਦਾ ਕਿ ਚੱਲ ਭਾਈ, ਬਾਕੀ ਮਾਂ ਜਿਹੜੀ ਹੈ ਉਹਦਾ ਸਭ ਤੋਂ ਵੱਡਾ ਰੋਲ ਆ। ਰੱਬ ਵੀ ਮਾਂ ਨੂੰ ਮੰਨਦਾ, ਕਿਉਂਕਿ ਮਾਂ ਹੀ ਇੱਕ ਐਸੀ ਚੀਜ਼ ਹੈ ਜਿਹੜੀ ਬੱਚੇ ਨੂੰ ਆਪਣੀ ਕੁੱਖ 'ਚ ਪਹਿਲਾਂ ਪਾਲਦੀ ਹੈ, ਫਿਰ ਉਸਨੂੰ ਦੁਨੀਆ ਦੇ ਉੱਤੇ ਆਣ ਕੇ ਪਾਲਦੀ ਹੈ। ਅੱਜ ਉਸਦੇ ਅੱਥਰੂ ਵੀ ਨਿਕਲ ਰਹੇ ਨੇ, ਸ਼ਾਇਦ ਖੁਸ਼ੀ ਦੇ ਅੱਥਰੂ ਨੇ। ਕਿਉਂ ਨਿਕਲਦੇ ਵੀ ਹੈ? ਕਿਉਂਕਿ ਮਨ ਭਾਵੁਕ ਹੁੰਦਾ ਜਦੋਂ ਇੱਕ ਬੱਚਾ ਆਪਣਾ ਮਾਂ ਬਾਪ ਦਾ ਨਾਂ ਰੋਸ਼ਨ, ਆਪਣੇ ਦੇਸ਼ ਦਾ ਨਾਂ ਰੋਸ਼ਨ ਕਰਦਾ। ਤੇ ਉਹਨਾਂ ਨਾਲ ਵੀ ਗੱਲ ਕਰਦੇ ਹਾਂ ਕਿ ਉਹਨਾਂ ਨੂੰ ਕਿੰਨੀ ਖੁਸ਼ੀ ਹੈ। ਗੁਰਜੰਟ ਹੋਈ ਹੈ ਪਿੰਡ 'ਚ ਵੀ, ਜੰਡਿਆਲਾ ਸ਼ਹਿਰ 'ਚ ਵੀ, ਹਿੰਦੁਸਤਾਨ ਦੇ ਵਿੱਚ ਵੀ, ਮਾਂ ਜੀ ਕਿੰਨਾ ਕੁ ਸੀਨਾ ਚੌੜਾ?
ਹਾਂਜੀ ਹਾਂਜੀ। ਹਾਂਜੀ। ਹਾਂਜੀ, ਬਹੁਤ ਖੁਸ਼ੀ ਹੈ ਕਿ। ਹਾਂ, ਸੀਨਾ ਬਹੁਤ ਚੌੜਾ ਹੋਇਆ ਕਿ ਹਾਂ, ਉਹ ਵਾਹਿਗੁਰੂ ਕਰਨ ਵਾਲਾ ਸਭ ਕੁਛ। ਪਰਮਾਤਮਾ ਅੱਗੇ ਅਰਦਾਸ ਸੀ ਵੀ ਗੋਲਡ ਮੈਡਲ ਲੈ ਕੇ ਆਉਣ, ਇਹਨਾਂ ਨੂੰ ਚੜ੍ਹਦੀ ਕਲਾ 'ਚ ਰੱਖਿਓ।
ਜਦੋਂ ਇੱਥੋਂ ਓਲੰਪਿਕ ਵਾਸਤੇ ਤੋਰਿਆ ਸੀ, ਕੀ ਕਹਿ ਕੇ ਭੇਜਿਆ?
ਹਾਂਜੀ। ਇਹੋ
ਸੱਚ ਸੱਚ, ਗੁੱਸੇ ਨਾਲ ਨਹੀਂ ਭੇਜਿਆ ਕਿ ਜਿੱਤ ਕੇ ਨਾ ਆਇਆ ਤੇ ਵੇਖੀ ਮੈਂ?
ਨਹੀਂ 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 ਨਹੀਂ, ਗੁੱਸਾ ਕਿਉਂ ਕਰਨਾ? ਹਾਂ।
ਜਦੋਂ ਕੀ ਕਹਿ ਕੇ ਭੇਜਿਆ ਸੀ?
ਇਹੋ ਕਿਹਾ ਸੀ ਵੀ ਤੁਸੀਂ ਚੜ੍ਹਦੀਆਂ ਕਲਾ 'ਚ ਰਹੋ ਬੱਚੋ। ਹਾਂ।
ਤੇ ਅੱਜ ਜਿੱਤਿਆ, Semi Final 'ਚ ਪਹੁੰਚਿਆ ਤੇ ਸਾਰੇ ਤਾਂ ਭਾਰਤ ਨੂੰ ਆਸ ਹੈ ਕਿ ਉਹ ਫਾਈਨਲ ਵੀ ਜਿੱਤ ਕੇ ਗੋਲਡ ਲੈ ਕੇ ਆਉਣਗੇ।
ਹਾਂਜੀ। ਹਾਂਜੀ।
ਤੁਹਾਨੂੰ ਕੀ ਲੱਗਦਾ?
ਗੋਲਡ ਲੈ ਕੇ ਆਉਣ। ਸਾਨੂੰ ਆਸ ਆ, ਸਾਨੂੰ ਵਾਹਿਗੁਰੂ ਤੇ ਭਰੋਸਾ ਵਾ, ਜਿਹਦੇ ਅੱਗੇ ਅਸੀਂ ਅਰਦਾਸਾਂ ਕਰਦੇ ਹਾਂ।
ਪਿਛਲੀ ਵਾਰੀ ਵੀ ਇੱਥੇ ਕਾਫੀ ਜਦੋਂ ਬ੍ਰੋਂਜ਼ ਮੈਡਲ ਲੈ ਕੇ ਆਏ ਸੀ, ਬੜਾ ਇੱਥੇ ਖੁਸ਼ੀ ਮਨਾਈ ਗਈ ਸੀ।
ਹਾਂਜੀ ਹਾਂਜੀ।
ਅੱਜ ਜਦੋਂ ਗੋਲਡ ਮੈਡਲ ਲੈ ਕੇ ਆਉਂਦੇ, ਕਿੰਨੀ ਕੁ ਤੋਂ ਵੱਧ ਮਨਾਓ?
ਬਹੁਤ ਜ਼ਿਆਦਾ। ਹਾਂ, ਉਸ ਤੋਂ ਵੱਧ ਕਰਾਂਗੇ।